ਸਤਿ ਸ਼੍ਰੀ ਅਕਾਲ ਜੀ, Khabarwaale TV ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਅੱਜ ਅਸੀਂ ਲੁਧਿਆਣਾ ਜ਼ਿਲ੍ਹੇ ਦੇ ਰਾਏਕੋਟ ਵਿਖੇ ਪਹੁੰਚੇ ਹੋਏ ਹਾਂ। ਇਹ ਤਾਰਾ ਸਿੰਘ ਆਰਟ ਗੈਲਰੀ ਆ ਜਿਹੜਾ ਤੁਸੀਂ ਦੇਖ ਰਹੇ ਹੋ, ਕਿਉਂਕਿ ਇਸ ਨੂੰ ਦਿਖਾਉਣਾ ਜ਼ਰੂਰੀ ਆ, ਦਰਸ਼ਕਾਂ ਤੱਕ ਪਹੁੰਚਾਉਣਾ ਤਾਂ ਜ਼ਰੂਰੀ ਆ। ਇਸ ਇਹ ਇਹ ਜਿਹੜੀ ਗੈਲਰੀ ਤੇ ਆ ਹੁਣ ਜਿਹੜੀ ਹੈਗੀ ਆ ਤੀਜੀ ਔਰ ਚੌਥੀ ਪੀੜ੍ਹੀ ਜਿਹੜੇ ਕੰਮ ਕਰ ਰਹੇ ਨੇ, ਤੇ ਪੂਰਾ ਇਤਿਹਾਸ ਜਿਹੜਾ ਹੈਗਾ ਸਿੱਖ ਇਤਿਹਾਸ ਵੀ ਉਹ ਪੂਰਾ statue ਦੇ ਰਾਹੀਂ ਜਿਹੜਾ ਹੈਗਾ ਤਿਆਰ ਕਰਦੇ ਨੇ, ਮੂਰਤੀਆਂ ਦੇ ਜਾਦੂਗਰ ਨੇ। ਤੇ ਸਭ ਤੋਂ ਪਹਿਲਾਂ ਇਹ ਕਿਉਂਕਿ ਤਾਰਾ ਸਿੰਘ ਮਰਹੂਮ ਆਰਟਿਸਟ ਸੀਗੇ, ਉਹਨਾਂ ਦੀ ਸਭ ਤੋਂ ਵੱਧ ਜਿਹੜੀ ਹੈਗੀ ਆ ਪਬਲਿਸਿਟੀ ਉਸ ਸਮੇਂ ਹੋਈ, ਉਸ ਸਮੇਂ ਪਬਲਿਕ ਦੇ ਹੋਂਦ ਵਿੱਚ ਆਏ ਜਦੋਂ ਉਹਨਾਂ ਨੇ ਦੇ ਵਿੱਚ ਪਹਿਲਾ ਸਿੱਖ ਅਜਾਇਬ ਘਰ ਬਣਾਇਆ, ਜਿਹੜਾ ਕਿ ਗੁਰਦੁਆਰਾ ਮਹਿਦੀਆਣਾ ਸਾਹਿਬ ਵਿਖੇ ਬਣਾਇਆ, ਜਿਹੜਾ ਕਿ ਅਰਦਾਸ ਤੋਂ ਦੇ ਦੌਰਾਨ ਹੀ ਜਿਹੜਾ ਹੈਗਾ, ਜਿਵੇਂ ਅਰਦਾਸ ਸਿੱਖ ਗੁਰੂਆਂ ਦੀ ਜਿਹੜੀ ਅਰਦਾਸ ਆ ਕਰਦੇ ਆ ਤੇ ਉਹਦੇ ਮੁਤਾਬਕ ਹੀ ਜਿਹੜੇ ਹੈਗੇ statue ਬਣੇ ਆ। ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ। ਹੁਣ ਇਸ ਗੈਲਰੀ ਵਿੱਚ ਸਰਦਾਰ ਤਾਰਾ ਸਿੰਘ ਦੇ ਪੁੱਤਰ ਪਰਮਿੰਦਰ ਸਿੰਘ ਜਿਹੜੇ ਹੈਗੇ ਆ ਉਹ ਦੇਖ ਰਹੇ ਆ, ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਣੇ ਆ। ਤੇ ਆਓ ਤੁਹਾਡੀ ਤਾਰਾ ਸਿੰਘ ਜੀ ਦੇ ਪੁੱਤਰ ਪਰਮਿੰਦਰ ਸਿੰਘ ਜਿਹੜੇ ਹੁਣ ਇਹ statue ਜਿਹੜੇ ਹੈਗੇ ਆ ਮੂਰਤੀ ਕਲਾ ਨੂੰ ਸਥਾਪਿਤ ਜਿਹੜੇ ਕਰ ਰਹੇ ਆ, ਮੂਰਤੀਆਂ ਦੇ ਜਾਦੂਗਰ, ਤੁਹਾਡਾ ਸਵਾਗਤ ਹੈ ਜੀ ਪਰਮਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲੀ ਗੱਲ ਆ, ਬੜਾ ਮਨ ਨੂੰ ਖੁਸ਼ੀ ਹੋਈ ਜਿਹੜਾ ਕਿਉਂਕਿ ਆ ਤੁਸੀਂ ਜਰਨੈਲ ਜਿਹੜੇ ਹੈਗੇ ਆ ਜਰਨੈਲਾਂ ਦੇ ਬੁੱਤ ਬਣਾ ਰਹੇ ਹੋ, ਕਿਉਂਕਿ ਮੈਂ ਤੁਹਾਡੇ ਫਾਦਰ ਸਾਹਿਬ ਨੂੰ ਤੁਹਾਨੂੰ ਵੀ ਉਸ ਸਮੇਂ ਮਿਲਦਾ ਰਿਹਾ ਜਦੋਂ ਗੁਰਦੁਆਰਾ ਮਹਿਦੀਆਣਾ ਸਾਹਿਬ ਤੁਸੀਂ ਬੜੇ ਜਿਹੜੇ ਹੈਗੇ statue ਤਿਆਰ ਕੀਤੇ ਨੇ, ਤੇ ਕਿਉਂਕਿ ਫਿਰ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇੱਥੇ ਤਾਰਾ ਸਿੰਘ ਗੈਲਰੀ ਜਿਹੜੀ ਹੈਗੀ ਆ ਉਹਨਾਂ ਦੀ ਸਟਾਰਟ ਕੀਤੀ।
ਹਾਂਜੀ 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 ਬਿਲਕੁਲ।
ਇਹ ਹੁਣ ਮੈਨੂੰ ਇਹ ਤੁਸੀਂ ਕਦੋਂ ਤੋਂ ਸ਼ੁਰੂ ਕੰਮ ਕੀਤਾ ਇਹ ਜਿਹੜਾ ਹੈਗਾ, ਕਿਉਂਕਿ ਫਾਦਰ ਸਾਹਿਬ ਤਾਂ ਚਲੋ ਸੀਗੀ, ਤੁਸੀਂ ਕਿੰਨੇ ਸਾਲਾਂ ਦੇ ਸੀ ਜਾਂ ਪੜ੍ਹਦਿਆਂ ਪੜ੍ਹਦਿਆਂ ਹੀ ਸਟਾਰਟ ਕਰ ਲਿਆ ਤੁਸੀਂ?
ਪਹਿਲਾਂ ਤਾਂ ਮੈਂ Khabarwaale TV ਦਾ, ਪਰਮਿੰਦਰ ਜੱਟਪੁਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਤੱਕ ਪਹੁੰਚ ਕੀਤੀ। ਤੇ ਰਹੀ ਗੱਲ ਕੰਮ ਦੀ, ਕੰਮ ਮੈਂ ਸਕੂਲ ਤੋਂ ਹਟ ਕੇ ਮੈਂ ਆਪਣੇ ਦਾਦਾ ਜੀ ਨਾਲ ਲੱਗਿਆ ਸੀਗਾ।
ਜੀ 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 ਜੀ
ਪਹਿਲਾਂ ਮੈਂ ਦਾਦਾ ਜੀ ਨਾਲ ਗੁੰਮਟਾਂ ਦਾ ਕੰਮ ਸਿੱਖਣ ਲੱਗਿਆ ਸੀਗਾ।
ਜੀ।
ਉਸ ਤੋਂ ਬਾਅਦ ਮੇਰੇ ਪਿਤਾ ਜੀ ਮਹਿੰਦੀਆਣੇ ਆਏ, ਉਹਨਾਂ ਨੇ ਫਿਰ ਉੱਥੇ ਬੁੱਤ ਬਣਾਉਣੇ ਸ਼ੁਰੂ ਕੀਤੇ। ਫਿਰ ਮੈਂ ਉਹਨਾਂ ਦੇ ਨਾਲ ਬੁੱਤਾਂ ਦਾ ਕੰਮ ਸ਼ੁਰੂ ਕੀਤਾ ਜੀ, ਗੁਰਦੁਆਰਾ ਮਹਿੰਦੀਆਣਾ ਸਾਹਿਬ।
ਜੀ ਗੁਰਦੁਆਰਾ ਮਹਿਦੀਆਣਾ ਸਾਹਿਬ। ਪਹਿਲਾਂ ਦਾਦਾ ਜੀ ਬਣਾਉਂਦੇ ਸੀ?
ਮੇਰੇ ਦਾਦਾ ਜੀ ਪਹਿਲਾਂ ਕੰਮ ਕਰਦੇ ਸੀ, ਉਹ ਗੁੰਮਟਾਂ ਦਾ ਵੀ ਕਰਦੇ ਸੀਗੇ, ਪਾਲਕੀਆਂ ਦਾ ਵੀ ਕਰਦੇ ਸੀ।
ਗੁਰ ਗੁਰਦੁਆਰਾ ਸਾਹਿਬ ਦੇ ਜਿਹੜੇ ਉੱਪਰ ਗੁੰਬਦ ਬਣਦੇ ਆ ਜੀ।
ਹਾਂਜੀ ਹਾਂਜੀ, ਉਹ ਸਾਰੇ ਉਹਨਾਂ ਨੇ ਬਣਵਾਏ ਸੀਗੇ। ਤੇ ਬਿਲਡਿੰਗ ਪਹਿਲਾਂ ਖੜੀ ਸੀ ਗੁੰਮਟ ਪਾ।
ਦਾਦਾ ਜੀ ਦਾ ਨਾਮ
ਸਰਦਾਰ ਜੋਗਿੰਦਰ ਸਿੰਘ ਜੀ
ਸਰਦਾਰ ਜੋਗਿੰਦਰ ਸਿੰਘ ਜੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਹਾਡੇ ਫਾਦਰ ਸਾਹਿਬ ਜਿਹੜੇ ਹੈਗੇ ਆ ਸਰਦਾਰ ਤਾਰਾ ਸਿੰਘ ਜੀ, ਉਹਨਾਂ ਨੇ ਸਟਾਰਟ ਉੱਥੇ ਹੀ ਕੀਤਾ
ਮੇਰੇ ਪਿਤਾ ਜੀ। ਹਾਂਜੀ, ਤਾਰਾ ਸਿੰਘ ਜੀ। ਨਹੀਂ, ਉਹ ਪਹਿਲਾਂ ਮੰਦਰਾਂ 'ਚ ਕੰਮ ਕਰਦੇ ਸੀ ਜੀ।
ਜੀ? ਉਹਨਾਂ ਨੇ ਕਿਹੜੇ ਕਿਹੜੇ ਮੰਦਿਰ?
ਪਹਿਲਾਂ ਮੰਦਰਾਂ 'ਚ ਕਾਂਗੜੇ ਮੰਦਿਰ ਹਿਮਾਚਲ ਦੇ ਵਿੱਚ, ਲੁਧਿਆਣੇ, ਨਵੇਂ ਸ਼ਹਿਰ, ਰਾਜਸਥਾਨ, ਕਾਫੀ ਜਗ੍ਹਾ ਮੰਦਰਾਂ ਦੇ ਵਿੱਚ ਕੰਮ ਕਰਦੇ ਸੀਗੇ।
ਜੀ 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 ਜੀ।
ਜਦੋਂ ਮਹਿੰਦੀਆਣਾ ਸਾਹਿਬ ਜਦੋਂ ਪ੍ਰਧਾਨ ਨੇ ਕਿਹਾ ਵੀ ਆਪਾਂ ਇੱਥੇ ਸ਼ੇਰ ਬਣਾਉਣੇ ਆ, ਤਾਂ ਮੇਰੇ ਦਾਦਾ ਜੀ ਨੇ ਕਿਹਾ ਵੀ ਮੇਰੇ ਮੁੰਡਾ ਬਣਾ ਦੂਗਾ।
ਜੀ ਅੱਛਾ।
ਇਹ ਮੇਰੇ ਫਾਦਰ ਸਾਹਿਬ ਪਹਿਲਾਂ ਸ਼ੇਰ ਬਣਾਉਣ ਆਏ ਸੀ,
ਅੱਛਾ, ਗੁਰਦੁਆਰਾ ਮਹਿੰਦੀਆਂ ਸਾਹਿਬ ਸ਼ੇਰ ਬਣਾਉਣ ਗਏ ਸੀ।
ਸ਼ੇਰ ਬਣਾਉਣ ਵਾਸਤੇ ਆਏ ਸੀ।
ਦੇਖੋ, ਸਿੱਖ ਅਜਾਇਬ ਘਰ ਸਥਾਪਿਤ ਕਰ ਦਿੱਤਾ।
ਹਾਂਜੀ,
ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਆ ਗੁਰਦੁਆਰਾ ਮਹਿੰਦੀਆਂ ਸਾਹਿਬ ਦੀਆਂ, ਜਿੱਥੇ ਕਿ ਸਰਦਾਰ ਤਾਰਾ ਸਿੰਘ ਨੇ ਜਿਹੜੇ ਹੈਗੇ ਆ, ਹੁਣ ਸਾਡੇ ਵਿੱਚ ਨਹੀਂ ਹੈ, ਉਹਨਾਂ ਨੇ ਦੇਖੋ ਜਿਹੜਾ ਪੂਰਾ ਮੂਰਤੀਆਂ ਦਾ ਜਾਦੂਗਰ ਵੀ ਜਿਨ੍ਹਾਂ ਨੂੰ ਕਿਹਾ ਜਾਂਦਾ ਸੀਗਾ, ਤੇ ਉਹਨਾਂ ਨੇ ਕਿਵੇਂ ਸਿੱਖ ਇਤਿਹਾਸ ਸਿਰਜਿਆ ਹੈਗਾ, ਤੇ ਨਾਲ ਪ੍ਰਵਿੰਦਰ ਜੀ ਵੀ ਉਸ ਸਮੇਂ ਕੰਮ ਕਰਦੇ ਸੀ। ਤੇ ਪ੍ਰਵਿੰਦਰ ਜੀ, ਹੁਣ ਇਹ ਦੱਸੋ ਵੀ ਜਿਹੜਾ ਹੈਗਾ ਤੁਸੀਂ ਜਿਹੜੇ ਫਾਦਰ ਸਾਹਿਬ ਦੇ ਨਾਲ ਹੋਰ ਕਿੱਥੇ ਕਿੱਥੇ ਪ੍ਰਸਿੱਧ ਜਿਹੜੇ ਹੈਗੇ ਆ, ਕਿੱਥੇ ਕਿੱਥੇ ਕੰਮ ਕੀਤਾ, ਮੂਰਤੀਆਂ ਬਣਾਈਆਂ ਫਾਦਰ ਸਾਹਿਬ ਦੇ ਨਾਲ ਪਹਿਲਾਂ?
ਫਾਦਰ ਸਾਹਿਬ ਨਾਲ ਮੈਂ ਮੰਦਿਰ 'ਚ ਨਵੇਂ ਸ਼ਹਿਰ ਬਣਵਾਈ ਆ, ਲੁਧਿਆਣੇ ਵੀ ਇੱਕ ਦੋ ਕੰਮ ਕੀਤੇ ਆ।
ਜੀ। ਜੀ
ਉਸ ਤੋਂ ਬਾਅਦ ਜ਼ਿਆਦਾਤਰ ਤਾਂ ਮੈਂ ਮਹਿੰਦੀ ਹੀ ਰਿਹਾ ਜ਼ਿਆਦਾ, ਕਿਉਂਕਿ ਮੈਂ ਛੋਟਾ ਸੀ ਨਾ, ਮੇਰੀ ਉਮਰ ਨਹੀਂ ਸੀ ਜਿਹੜੀ ਵੀ ਮੈਂ ਪਹਿਲਾਂ ਕੰਮ ਕੀਤੇ ਹੋਰ ਕੀਤੇ।
ਜੀ।
ਹੁਣ
ਹੁਣ ਤੁਹਾਨੂੰ ਰਾਏਕੋਟ ਜਿਹੜੀ ਹੈਗੀ ਆਰਟ ਗੈਲਰੀ ਨੂੰ ਕਿੰਨਾ ਸਮਾਂ ਹੋ ਗਿਆ ਇੱਥੇ?
ਇਹਨੂੰ ਘੱਟੋ ਘੱਟ ਪੱਚੀ ਸਾਲ ਹੋ ਗਏ ਜੀ, ਪੱਚੀ ਤੋਂ ਤੀਹ ਸਾਲ ਹੋ ਚੱਲੇ।
ਜੀ। ਅੱਛਾ, ਫਾਦਰ ਸਾਹਿਬ ਨੇ ਸਟਾਰਟ ਕੀਤੀ ਸੀ ਇੱਥੇ?
ਉਹਨਾਂ ਨੇ ਕਰਾਈ ਸੀਗੀ। ਉਹ ਪਹਿਲਾਂ ਇੱਥੇ ਸੀਮਟ ਦੇ ਬਣਾਉਂਦੇ ਹੁੰਦੇ ਸੀ, ਕੋਈ ਆਰਡਰ ਤੇ ਹੁੰਦੇ ਸੀ ਜਿਹੜੇ statue ਵਗੈਰਾ, ਉਹ ਅਸੀਂ ਸੀਮਟ ਦੇ ਬਣਾਉਂਦੇ ਸੀ।
ਜੀ ਹਾਂਜੀ ਜੀ। ਇਹ ਸੀਮੈਂਟ ਦੇ ਤੁਸੀਂ ਪਹਿਲਾਂ ਬਣਾਉਂਦੇ ਸੀ, ਕਿੰਨੀ ਉਹਦੇ ਤੇ ਮਿਹਨਤ ਬਹੁਤ ਜ਼ਿਆਦਾ ਸੀ,
ਮਿਹਨਤ ਹੁੰਦੀ ਸੀ, ਹੈਵੀ ਭਾਰੀ ਬਹੁਤ ਹੁੰਦੇ ਸੀਗੇ, ਉਹ ਲਿਜਾਣੇ ਬਹੁਤ ਔਖੇ ਹੁੰਦੇ ਸੀ, ਮਿਹਨਤ ਬਹੁਤ ਸੀ।
ਮਿਹਨਤ ਵੀ ਸੀ। ਪਰ ਹੁਣ ਤੁਸੀਂ ਫਾਈਬਰ ਦੇ ਬਣਾਉਂਦੇ ਆ, ਉਹਦੇ 'ਚ ਇਹਦੇ 'ਚ ਕਿੰਨਾ ਕੁ ਫਰਕ ਆ? ਕੀ ਖਰਚੇ ਦਾ ਵੀ ਦੱਸੋ, ਖਰਚੇ ਦਾ ਵੀ ਦੱਸੋ ਤੇ ਤੇ ਮਿਹਨਤ ਦਾ ਫਾਈਬਰ ਦਾ।
ਫਾਈਬਰ ਦੇ ਇੱਕ ਤਾਂ ਖਰਚਾ ਤਾਂ ਜ਼ਿਆਦਾ ਆ ਥੋੜ੍ਹਾ ਜਿਹਾ ਇਹਦਾ। ਹਾਂਜੀ, ਇਹ ਤਾਂ ਫਿਰ ਹੁਣ ਜਿਵੇਂ ਮੈਂ ਫਾਈਬਰ ਦੇ ਬਣਾਉਂਦੇ ਕਰਕੇ ਨੇ ਮੈਂ ਅਮਰੀਕਾ 'ਚ ਵੀ ਲਾਤੇ ਆ, ਕਨੇਡਾ 'ਚ ਵੀ ਲਾਤੇ ਆ।
ਅੱਛਾ,
ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਆ ਅਮਰੀਕਾ 'ਚ ਵੀ ਲਾਇਆ, ਕਨੇਡਾ 'ਚ ਵੀ ਲਾਇਆ ਜੀ।
ਕਿੱਥੇ ਕਿੱਥੇ ਲਾਏ ਨੇ ਅਮਰੀਕਾ 'ਚ?
ਮੈਂ ਅਮਰੀਕਾ ਦੇ ਵਿੱਚ ਸਿਆਟਲ ਲਾਏ ਆ ਜੀ, ਅਤੇ ਕਨੇਡਾ ਦੇ ਵਿੱਚ ਮੈਂ ਟੋਰਾਂਟੋ ਲਾਏ ਆ ਜੀ, ਅਤੇ ਵੈਨਕੂਵਰ ਆਪਣੇ ਐਬਸਫੋਰਡ ਵੀ ਲਾਏ ਨੇ ਜੀ।
ਜੀ। ਤੁਸੀਂ ਮੇਰਾ ਖਿਆਲ ਉਸ ਸਮੇਂ
ਹਾਂਜੀ, ਫਾਈਬਰ ਦੇ ਲੱਗੇ ਆ, ਭਾਈ ਭਾਈ ਕਨਈਆ ਜੀ ਵੀ ਲੱਗਿਆ ਜੀ ਉੱਥੇ।
statue ਫਾਈਬਰ ਦੇ ਲੱਗੇ ਆ ਕਿੰਨਾ? ਅੱਛਾ, ਭਾਈ ਕਨ੍ਹਈਆ ਜੀ ਦੇ ਬਣਾਇਆ।
ਹਾਂਜੀ, ਦੋ statue ਪਹਿਲਾਂ ਸੀ ਪਚਾਨਵੇਂ ਦੇ ਵਿੱਚ ਮੈਂ ਤੇ ਮੇਰੇ ਫਾਦਰ ਬਣਾ ਕੇ ਆਏ ਸੀਗੇ।
ਨਹੀਂ, ਤੁਸੀਂ ਕੋਈ ਮੇਰਾ ਖਿਆਲ ਉਸ ਸਮੇਂ ਮੈਨੂੰ ਯਾਦ ਆ ਜਦੋਂ ਕਹਿੰਦੇ ਸੀਗੇ ਵੀ ਵਿਦੇਸ਼ ਦੇ ਵਿੱਚ ਪਤਾ ਨਹੀਂ ਕਿੱਥੇ ਜਿਹੜੇ ਪਹਿਲੇ ਸਿੱਖ ਗਏ ਸੀਗੇ।
ਜਿਹੜੇ ਸਿੱਖ ਪਹਿਲੇ ਸਿੱਖ ਫੌਜੀ ਸੀਗੇ ਜੀ, ਮਲਕਾ ਵਿਕਟੋਰੀਆ ਦੀ ਸਿਲਵਰ ਜੁਬਲੀ ਦੇ ਉੱਤੇ ਗਏ ਸੀ, ਉਹਨਾਂ ਦੇ ਵਿੱਚੋਂ ਦੋ ਦੇ ਅਸੀਂ ਬੁੱਤ ਪਚਾਨਵੇਂ ਦੇ ਵਿੱਚ ਅਸੀਂ, ਮੈਂ ਤੇ ਮੇਰੇ ਫਾਦਰ ਗਏ ਸੀਗੇ ਵੈਨਕੂਵਰ ਰੌਸ ਗੁਰਦੁਆਰੇ ਬਣਾਏ ਸੀ।
ਜੀ। ਅੱਛਾ, ਉੱਥੇ ਬਣਾਏ ਆ ਪਹਿਲੇ ਜਿਹੜੇ ਉੱਥੇ ਸੀਮੈਂਟਡ ਹੈ ਨਾ
ਹਾਂਜੀ, ਸੀਮਟ ਦੇ ਬਣਾਏ ਸੀ। ਹਾਂਜੀ, ਉਹ ਚੱਕ ਕੇ ਅੱਜ ਕੱਲ੍ਹ ਐਬਸਫੋਰਡ ਲਾਤੇ।
ਜੀ।
ਹਾਂਜੀ
ਤੇ ਹੁਣ ਜਿਹੜਾ ਹੈਗਾ ਮੰਨ ਲਓ ਤੁਹਾਡੀ ਤੀਜੀ ਪੀੜ੍ਹੀ ਹੋ ਗਈ ਆ, ਤੁਹਾਡੇ ਹੁਣ ਚੌਥੀ ਪੀੜ੍ਹੀ ਵੀ ਨਾਲ ਆ।
ਹਾਂਜੀ, ਮੇਰਾ ਬੇਟਾ ਗੁਰਵੀਰ ਸਿੰਘ ਹਾਂ
ਅੱਛਾ, ਤੇ ਗੁਰਵੀਰ ਸਿੰਘ, ਗੁਰਵੀਰ ਸਿੰਘ ਇਹ ਵੀ ਇਹ ਨਾਲ ਤੁਹਾਡੇ ਕੰਮ ਕਰਦੇ ਜੀ?
ਮੇਰੇ ਨਾਲ ਕੰਮ ਕਰਦਾ ਜੀ ਇਹ।
ਇਹ ਇਹ ਜੀ, ਉਹਨਾਂ ਨੂੰ ਵੀ ਹੁਨਰ
ਇੱਕ ਬੇਟਾ ਮੇਰਾ ਕਨੇਡਾ 'ਚ ਆ, ਬੇਟੀ ਵੀ ਕਨੇਡਾ ਹੀ ਆ। ਨਹੀਂ, ਇਹ ਕੁਦਰਤੀ ਆ ਜੀ।
ਜੀ ਜੀ। ਅੱਛਾ, ਤੁਸੀਂ ਪ੍ਰਵਿੰਦਰ ਜੀ, ਤੁਸੀਂ ਜਿਹੜੇ ਹੈਗੇ ਆ ਇਹ ਮੇਨ ਰੋਡ ਆ ਹੈਗਾ, ਸਟੇਟ ਹਾਈਵੇ ਆ, ਇੱਥੋਂ ਦੀ ਲੋਕ ਲੰਘਦੇ ਆ, ਦੇਖਦੇ ਆ, ਕੋਈ ਫਿਰ ਰੁਕਦਾ ਵੀ ਆ, ਕੋਈ ਵੱਡਾ ਬੰਦਾ ਰੁਕੇ?
ਹਾਂਜੀ, ਹੂੰ ਹੂੰ ਬਹੁਤ ਬਹੁਤ ਰੁਕਦੇ ਜੀ।
ਸਪੈਸ਼ਲ ਇੱਕ ਵਾਰੀ ਭਗਵੰਤ ਮਾਨ ਜੀ ਆਏ ਸੀ, ਉਦੋਂ ਐਮ ਪੀ ਸੀਗੇ ਉਹ, ਅੱਧਾ ਘੰਟਾ ਰੁਕੇ ਆ ਸਾਡੇ ਕੋਲ ਇੱਥੇ, ਪੂਰਾ ਪ੍ਰੋਗਰਾਮ ਸੀਗਾ ਸਾਡਾ ਰੱਖਿਆ ਹੋਇਆ।
ਅੱਛਾ ਜੀ। ਜੀ।
ਹੋਰ ਵੀ ਕਾਫੀ ਆਏ, ਜੈਜੀ ਵੀ ਵੀ ਆਇਆ ਜੀ ਇੱਥੇ, ਮੈਂ ਮਾਨਕ ਦਾ ਬੁੱਤ ਬਣਾਇਆ ਸੀਗਾ।
ਅੱਛਾ, ਮਾਨਕ ਦਾ ਜਿਹੜਾ ਜਲਾਲ ਦੀ ਵੱਲ ਲੱਗਿਆ ਟਿੱਲੇ ਤੇ?
ਆ ਹੋਰ ਵੀ ਕਲਾਕਾਰ ਆਏ ਜੀ ਕਾਫੀ। ਆ ਨਹੀਂ ਜੀ, ਉਹ ਲੱਗਿਆ ਇੱਥੇ ਆਪਣੇ ਐਮ ਡੀ ਮਾਲ ਦੇ ਕੋਲੇ ਜੀ, ਲੁਧਿਆਣੇ।
ਅੱਛਾ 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 ਕੁਲਦੀਪ ਮਾਣਕ ਦਾ ਤੁਸੀਂ ਜਿਹੜਾ ਬੁੱਤ ਬਣਾਇਆ, ਫਿਰ ਜੱਜ ਵੀ ਆਏ ਨੇ।
ਕੁਲਦੀਪ ਮਾਣਕ ਸਾਹਿਬ ਦਾ ਬੁੱਤ ਬਣਾਇਆ ਸੀਗਾ, ਚਮਕੀਲੇ ਦਾ ਵੀ ਬਣਾਇਆ ਜੀ, ਉਦੋਂ ਵੀ ਕਲਾਕਾਰ ਆਏ ਕਈ।
ਪਰਮਿੰਦਰ ਜੀ, ਜਿਹੜਾ ਤੁਹਾਨੂੰ ਗੌਰਮੈਂਟ ਨੇ ਕਦੇ ਕਿਸੇ ਨੇ ਆਨਰ ਕਰਨ ਦੀ ਪੇਸ਼ਕਸ਼ ਕੀਤੀ ਵੀ ਜਿਹੜਾ ਹੈਗਾ ਤੁਹਾਨੂੰ ਸਨਮਾਨ ਕੀਤਾ ਜਾਵੇ, ਤੁਹਾਡੇ ਫਾਦਰ ਸਾਹਿਬ ਨੂੰ ਵੀ, ਕਿਉਂਕਿ ਉਹਨਾਂ ਨੇ ਵੀ ਬੜਾ ਮੂਰਤੀ ਤੇ ਕੰਮ ਕੀਤਾ ਹੈਗਾ, ਕਿਉਂਕਿ ਇੱਕ ਇਹ ਬਹੁਤ ਘੱਟ ਲੋਕਾਂ ਦੇ ਵਿੱਚ ਅਜਿਹੇ ਗੁਣ ਹੁੰਦੇ ਨੇ।
ਨਹੀਂ ਨਹੀਂ, ਸਰਕਾਰ ਨੇ ਨਹੀਂ ਕੀਤਾ ਕੋਈ ਸਾਨੂੰ ਇਹੋ ਜਿਹਾ ਸਨਮਾਨਿਤ।
ਜੀ।
ਅਤੇ ਉੱਦਾਂ ਭੱਠਲ ਨੇ ਸਾਨੂੰ ਕਿਸੇ ਪ੍ਰੋਗਰਾਮ ਦੇ ਉੱਤੇ ਸ਼ੀਲਡ ਦਿੱਤੀ ਸੀਗੀ, ਸਨਮਾਨਿਤ ਕੀਤਾ ਸੀਗਾ।
ਅੱਛਾ, ਵੈਸੇ ਜਿਵੇਂ ਆਪਾਂ ਸਰੋਪਾ ਦੇ ਦਿੰਦੇ ਹਾਂ
ਹਾਂ ਹਾਂ, ਸਰੋਪਾ ਉਵੇਂ ਉਵੇਂ ਕੈਪਟਨ ਨੇ ਮੈਨੂੰ ਕਰਿਆ ਸੀਗਾ।
ਜੀ।
ਅਤੇ ਉੱਦਾਂ ਨਹੀਂ ਹੈਗਾ ਵੀ ਜਿਵੇਂ ਸਰਕਾਰ ਦੇ ਰਹੀ ਆ ਉਹ ਚੀਜ਼ ਨਹੀਂ, ਕਿਉਂਕਿ ਮੇਰੇ ਡੈਡੀ ਜਦੋਂ ਕੰਮ ਕਰਦੇ ਸੀ ਉਦੋਂ ਇੰਨਾ ਮੀਡੀਆ ਹੈ ਨਹੀਂ ਸੀ।
ਜੀ। ਓਕੇ, ਆਓ ਦੋ ਚਲੋ ਅਖਬਾਰਾਂ ਦੇ ਵਿੱਚ ਤਾਂ ਛਪਦੇ ਰਹੇ ਨੇ ਜੀ।
ਅਖਬਾਰਾਂ ਦੇ ਵਿੱਚ ਤਾਂ ਬਹੁਤ ਵਾਰੀ ਆਇਆ ਹੋਇਆ ਜੀ, ਰਸਾਲੇ ਅਖਬਾਰ ਭਰੇ ਪਏ।
ਤੇ ਮੰਨ ਲਓ ਇਹ ਜੱਸਾ ਸਿੰਘ ਰਾਮਗੜੀਆ ਦਾ ਬਣ ਰਿਹਾ, ਇਹ ਕਿੰਨਾ ਕੁ ਖਰਚਾ ਹੋਏਗਾ ਇਹਦਾ?
ਹਾਂਜੀ, ਜੱਸਾ ਸਿੰਘ ਰਾਮਗੜ੍ਹ। ਇਹ ਇਹ ਤਕਰੀਬਨ ਢਾਈ ਲੱਖ ਰੁਪਏ ਦਾ ਬਣਾਇਆ ਵਾ। ਇਹ ਪਹਿਲਾਂ ਮੈਂ ਇੱਕ ਕਰਤਾਰ ਕੰਬਾਈਨ ਵਾਲਿਆਂ ਦੇ ਨਾਭੇ ਉੱਥੇ ਲਾਇਆ ਭਾਦਸੋਂ, ਇਹ ਲੱਗਣਾ ਜੀ ਆਪਣਾ ਸਮਰਾਲੇ ਕੋਲੇ।
ਜੀ ਜੀ। ਜੀ।
ਇੱਕ ਮੈਂ ਲਾਇਆ ਜੀ ਇੱਥੇ ਚੌਂਕੀ ਮੰਨਾ, ਉੱਥੇ ਮੈਂ ਨੌ ਘੋੜੇ ਲਾਏ ਆ ਜੀ ਚੌਂਕੀ ਮੰਨਾ।
ਜੀ। ਚੌਂਕੀ ਮਾਨਾ ਨੌ ਘੋੜੇ, ਘੋੜੇ ਜਾਂ ਆਏ ਜਾਂ ਉਹਨਾਂ ਦੇ ਉੱਪਰ ਜਰਨੈਲ?
ਹਾਂਜੀ, ਉੱਥੇ ਉੱਪਰ ਸਵਾਰ ਜੀ ਜਰਨੈਲ ਜੱਸਾ ਸਿੰਘ ਰਾਮਗੜੀਆ, ਆਹਲੂਵਾਲੀਆ, ਬਘੇਲ ਸਿੰਘ, ਮਾਈ ਭਾਗੋ ਜੀ ਅਤੇ ਸੁੱਖਾ ਸਿੰਘ, ਮਹਿਤਾਬ ਸਿੰਘ ਅਤੇ ਅਕਾਲੀ ਫੂਲਾ ਸਿੰਘ।
ਜੀ। ਹਾਂ ਜੀ। ਅੱਛਾ, ਉੱਥੇ ਉੱਥੇ ਕੋਈ ਗੁਰਦੁਆਰੇ ਲਾਏ ਨੇ ਉੱਥੇ ਕਿਤੇ?
ਅਤੇ ਹਾਂਜੀ, ਨਹੀਂ ਜੀ, ਉੱਥੇ ਇੱਕ ਹਸਪੀਟਲ ਬਣਾਇਆ ਅਮਰੀਕਾ ਦੇ ਬੰਦਿਆਂ ਨੇ, ਅਤੇ ਉਹ ਚੌਂਕੀ ਮਾਨਾ ਦੀ ਆ।
ਜੀ। ਆ ਤੁਹਾਨੂੰ ਦਿਖਾ ਦਿੰਦੇ ਆ ਜਿੱਥੇ ਇਹ ਵੀ statue ਜਿਹੜੇ ਹੈਗੇ ਆ ਸਥਾਪਿਤ ਕੀਤੇ ਆ ਜਗਰਾਉਂ ਜਗਰਾਉਂ ਦੇ ਇਲਾਕੇ ਜੀ, ਛੋਟੇ ਸਾਹਿਬਜ਼ਾਦਿਆਂ ਦੇ
ਹਾਂ, ਮਾਤਾ ਗੁਜਰੀ ਜੀ ਦੇ ਮਾਤਾ ਗੁਜਰੀ ਜੀ ਦੇ ਤੇ ਬੱਚਿਆਂ ਦੇ, ਹਾਂ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਉੱਥੇ ਬਹੁਤ ਵੱਡਾ ਹਸਪੀਟਲ ਬਣਾਇਆ ਟੋਡਰਮਲ ਦੇ ਨਾਮ,
ਜੀ। ਆ ਤੁਹਾਨੂੰ ਦਿਖਾਈ ਦਿੰਦੇ ਆ ਤਸਵੀਰਾਂ ਦੇ ਵਿੱਚ, ਦੇਖੋ ਜਿਹੜਾ ਟੋਡਰ ਮੱਲ ਦੇ ਨਾਮ ਤੇ ਹਸਪੀਟਲ ਬਣਾਇਆ, ਉੱਥੇ ਵੀ
ਬੱਚਿਆਂ ਦਾ ਹਸਪੀਟਲ ਆ ਫ੍ਰੀ,
ਬੱਚਿਆਂ ਦਾ ਫ੍ਰੀ ਹਸਪੀਟਲ ਆ, ਤੇ ਉੱਥੇ ਵੀ ਇਹਨਾਂ ਨੇ ਜਿਹੜੇ ਹੈਗੇ ਆ ਬੁੱਤ ਜਿਹੜੇ ਹੈਗੇ ਆ ਨੌ statue ਲੱਗੇ ਨੇ, ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਆ।
ਨੌ statue ਲਾਏ।
ਅੱਗੇ ਹੁਣ ਜਿਹੜਾ ਹੈਗਾ ਕੋਈ ਵਿਸ਼ੇਸ਼ ਜਿਹੜੇ ਹੈਗੇ ਆ ਕੰਮ, ਕਿਹੜੇ ਕਿਹੜੇ ਪ੍ਰੋਜੈਕਟਾਂ ਤੇ ਫਿਲਹਾਲ ਤੁਸੀਂ ਕੰਮ ਕਰ ਰਹੇ ਹੋ?
ਕੰਮ ਹੁਣ ਮੇਰੇ ਜਾਣੇ ਬਾਹਰ ਉੱਥੇ ਜਾਣੇ ਆ ਦੋ, ਅਮਰੀਕਾ ਹੀ ਜਾਣਗੇ ਜੀ।
ਬਾਹਰ ਕਿੱਥੇ ਜੀ? ਠੀਕ ਹੈ ਜੀ।
ਹਾਂ, ਉਹ ਯੂਨੀਵਰਸਿਟੀ ਦੇ ਵਿੱਚ ਜਾਣੇ
ਨਹੀਂ, ਕਿਵੇਂ ਭੇਜਦੇ ਹੋ ਉੱਥੇ?
ਆ। ਮੈਂ ਕੰਟੇਨਰ 'ਚ ਜਿੱਦਾਂ ਮੈਂ ਚੌਂਕੀ ਮਾਨਾ ਲਾਏ ਇੱਦਾਂ ਹੀ ਬਣਾਉਣੇ ਆ ਉੱਥੇ ਵੀ।
ਅੱਛਾ, ਅਮਰੀਕਾ 'ਚ?
ਹਾਂਜੀ, ਅਮਰੀਕਾ 'ਚ ਕਾਫੀ ਕੁਝ ਬਣਨਾ ਜੀ ਉਹਨਾਂ ਦੇ।
ਕਿੱਥੇ ਬਣਨਾ ਉੱਥੇ ਜੀ ਯੂਨੀਵਰਸਿਟੀ?
ਉੱਥੇ ਜੀ ਆਪਣੇ ਯੂਨੀਵਰਸਿਟੀ ਆ ਜੀ ਉੱਥੇ।
ਕਿ- ਕਿਹੜੀ ਜਗ੍ਹਾ?
ਇੱਧਰ ਆਈ ਉਹ ਆਪਣੇ ਬਲੀਹਮ ਕੰਨੀ ਆ।
ਅੱਛਾ, ਫਿਰ ਤ- ਤੁਸੀਂ ਬਾਈ ਏਅਰ ਜਾਓਗੇ ਪਹਿਲਾਂ? statue ਭੇਜੋਗੇ?
ਮੈਂ ਜਦੋਂ ਸਮਾਨ ਸਾਰਾ ਪਹੁੰਚ ਜਾਂਦਾ ਵਾ, ਉਦੋਂ ਬਾਅਦ ਚ ਜਾਂਦਾ ਜੀ ਮੈਂ।
ਹਾਂ, ਅੱਛਾ, ਤੇ ਸਟਾਫ ਦੇ ਸਟਾਫ ਜਾਂਦਾ ਹੋਵੇ ਤੁਹਾਡਾ ਨਾਲ ਇੱਧਰ?
ਜਦੋਂ ਪਹੁੰਚ ਜਾਂਦਾ ਫਿਰ ਮੈਂ ਫਲਾਈਟ ਕਰਕੇ ਚਲੇ ਜਾਂਦਾ। ਨਹੀਂ, ਮੈਂ ਇਕੱਲਾ ਹੀ ਜਾਂਦਾ ਹਜੇ ਤਾਂ।
ਨਹੀਂ, ਜਿਹੜੇ statue ਆ ਉਹ ਵੈਸੇ?
ਉਹ ਮੈਂ statue ਫਿੱਟ ਕਰੇ ਆਉਣਾ, ਗੁੰਮਟ ਪਾਲਕੀਆਂ ਵੀ ਫਿੱਟ ਕਰੇ ਆਉਣਾ ਮੈਂ ਜਾ ਕੇ।
ਠੀਕ ਹੈ।
ਹਾਂਜੀ, ਹੁਣ ਮੈਂ ਪਿੱਛੇ ਪਾਲਕੀ ਭੇਜਦਾ, ਪਾਲਕੀ ਭੇਜਦਾ, ਗੁੰਮਟ ਵੀ ਭੇਜਦਾ, ਕਨੇਡਾ ਵੀ ਭੇਜੇ ਨੇ, ਅਮਰੀਕਾ ਵੀ ਭੇਜੇ ਨੇ।
ਤੇ ਉਹਦੇ ਬ- ਇਹ ਵਿਦੇਸ਼ ਜਾਣ ਦਾ ਕਿੰਨਾ ਕੁ ਖਰਚਾ ਆਉਂਦਾ ਜਿਹੜਾ ਸਟ-
ਜਿਹੜਾ ਕੰਟੇਨਰ ਦਾ ਖਰਚਾ ਉਹ ਕੰਪ- ਉਹਨਾਂ ਦਾ ਹੀ ਹੁੰਦਾ ਜੀ।
ਅੱਛਾ, ਜਿਨ੍ਹਾਂ ਨੇ ਮੰਗਾਣੇ ਆ।
ਹਾਂਜੀ, ਬਾਕੀ ਟਿਕਟ ਵਗੈਰਾ ਮੈਂ ਆਪਣੀ ਲਾ ਲੈਂਦਾ, ਕਈ ਵਾਰੀ ਅਗਲੇ ਵੀ ਲਾ ਦਿੰਦੇ ਆ।
ਅੱਛਾ ਜੀ।
ਹਾਂ,
ਤੇ ਪਰ ਹੁਣ ਤੱਕ ਜਿਹੜੇ ਹੈਗੇ ਆ ਅ, ਜਿਵੇਂ ਪ- ਜਰਨੈਲਾਂ ਦੇ ਕਿੰਨੇ ਕੁ ਬਣਾ ਚੁੱਕੇ ਆ ਤੁਸੀਂ ਹੁਣ ਤੱਕ?
ਯਾਦ ਹੀ ਨਹੀਂ ਹੈ ਜੀ, ਚਾਲੀ ਸਾਲ ਹੋ ਗਏ ਕੰਮ ਕਰਦਿਆਂ ਨੂੰ।
ਜੀ।
ਸੌ ਡੇਢ ਸੌ ਘੋੜਾ ਤਾਂ ਮੈਂ ਬਣਾਤਾ ਹੁਣ ਮੈਂ ਆਪਣੇ ਹੱਥ ਨਾਲ ਹੀ।
ਅੱਛਾ, ਜਿੰਦੀ ਅ, ਘੋੜਿਆਂ ਦੇ।
ਹਾਂਜੀ, statue ਤਾਂ ਨਹੀਂ ਯਾਦ ਹੈਗੇ ਕਿੰਨੇ ਕੁ ਬਣੇ ਆ, ਮਹਿੰਦੀ ਵਾਲੇ ਨਹੀਂ ਪਤਾ ਕਿੰਨੇ ਬਣੇ ਆ।
ਹਾਂ, ਅੱਛਾ, ਮਹਿੰਦੀਆਂ ਨੇ ਵੀ ਅ- ਅਣਗਿਣਤ ਆ ਜਿਹੜਾ ਸਿੱਖ ਅਜਾਇਬ ਸਿੱਖ ਅਜਾਇਬ ਘਰ ਬਣਿਆ।
ਆ ਅਣਗਿਣਤ ਹੈ ਜੀ। ਹਾਂ, ਹੁਣ ਕਈ ਕਈਆਂ ਨੇ ਮੇਰੇ ਕੋਲ ਪ੍ਰੋਜੈਕਟ ਸ਼ੁਰੂ ਕਰਵਾ ਕੇ ਵਿਚਾਲੇ ਛੱਡ ਲਏ ਆ। ਇਹ ਹਰੇਕ ਨਹੀਂ ਬਣਾ ਸਕਦਾ, ਕੁਦਰਤੀ ਆ।
ਅੱਛਾ, ਹੂੰ,
ਜਿਹੜਾ ਐਡਾ ਵੱਡਾ ਪ੍ਰੋਜੈਕਟ ਮਹਿੰਦੀਆਣਾ ਸਾਹਿਬ ਬਣ ਗਿਆ, ਉਹ ਦੁਬਾਰੇ ਬਣਨਾ, ਹਾਂਜੀ, ਦੁਬਾਰੇ ਬਣਨਾ ਕੋਈ ਸੌਖਾ ਨਹੀਂ ਹੈਗਾ।
ਉੱਥੇ ਤਾਂ ਸੀਮੈਂਟਡ ਬਣਿਆ ਮੇਰਾ ਖਿਆਲ ਜੀ।
ਬਹੁਤ
ਤੇ ਤੁਸੀਂ ਅ, ਧੰਨਵਾਦ ਤੁਹਾਡਾ ਪ੍ਰਵਿੰਦਰ ਜੀ, ਜਿਹੜਾ ਹੈਗਾ ਤੁਸੀਂ ਅ, ਸਾਨੂੰ ਜਿਹੜਾ ਸਮਾਂ ਦਿੱਤਾ ਹੈਗਾ।
ਬਹੁਤ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ,
ਤੇ ਇਹ ਸੀਗੇ ਪ੍ਰਵਿੰਦਰ ਜੀ, ਜਿਹੜੇ ਕਿ ਤਾਰਾ ਸਿੰਘ ਆਰਟ ਗੈਲਰੀ ਅ, ਰਾਏਕੋਟ ਵਿਖੇ ਬਣੀ ਹੋਈ ਆ, ਤੇ ਇਹਨਾਂ ਨੇ ਜਿਹੜੇ ਹੈਗੇ ਆ ਸਿੱਖ ਜਰਨੈਲਾਂ ਦੇ ਖਾਸ ਕਰਕੇ ਅ, ਗੁੰਬਦਾਂ ਦਾ ਜਿਹੜਾ ਹੈਗਾ ਅ, ਇਹ ਮ- ਅ, ਮੂਰਤੀਆਂ ਦੇ ਜਾਦੂਗਰ ਕਹਾਉਂਦੇ ਨੇ, ਤੇ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਹੁਣ ਦਰਸ਼ਕਾਂ ਤੋਂ ਇਜਾਜ਼ਤ ਲੈਂਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ।